ਇਸ Video ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ। ਅਕਾਲੀ ਦਲ ਦੀ ਸਰਕਾਰ ਨੂੰ ਲੋਕ ਤਰਸਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਲਗਾਤਾਰ ਜਿਹੜੇ ਕਿ ਦੌਰੇ ਦੇ ਉੱਤੇ ਨਿਕਲੇ ਹੋਏ ਨੇ, ਆਪਣੀ ਲੀਡਰਸ਼ਿਪ ਨੂੰ ਆਦੇਸ਼ ਦੇ ਦਿੱਤੇ ਨੇ। ਪੰਜਾਬੀਆਂ ਦੀ ਮਦਦ ਲਈ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਗਰਾਊਂਡ ਲੈਵਲ ਦੇ ਉੱਤੇ ਉਤਰਿਆ ਨਜ਼ਰ ਆ ਰਿਹਾ ਹੈ। ਤੇ ਉੱਥੇ ਦੱਸ ਦਈਏ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਜਿਹੜਾ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਦੌਰੇ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਉਹਨਾਂ ਨੂੰ ਫਿਰ ਤੋਂ ਸੰਗਤ ਨੇ ਜਿਹੜਾ ਕਿ ਘੇਰਿਆ ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਦੋਂ ਸਰਕਾਰ ਸੀ ਤਾਂ ਉਦੋਂ ਸਾਨੂੰ ਕੋਈ ਅਜਿਹੀਆਂ ਦਿੱਕਤਾਂ ਨਹੀਂ ਆਈਆਂ ਤੇ ਹੁਣ ਸਾਨੂੰ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਫਿਰ ਤੋਂ ਲੋੜ ਹੈ। ਤੇ ਜਿਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅੱਗੇ ਜਿਹੜਾ ਕਿ ਲੋਕ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕੁਝ ਕਹਿਣਾ ਉਹਨਾਂ ਦਾ।
ਸਰਕਾਰ ਦੇ ਵਿੱਚ, ਅਕਾਲੀ ਦਲ ਬਾਦਲ ਦੇ ਵਿੱਚ ਮਹਾਨ ਵਰਕਰ ਨੂੰ ਸਨਮਾਨ ਮਿਲਿਆ। ਹੁਣ ਦੇ ਵਰਕਰ ਕਿਸੇ ਵੀ ਸਰਕਾਰ ਦੇ ਵਿੱਚ ਕੋਈ ਸਨਮਾਨ ਨਹੀਂ ਮਿਲਦਾ। ਅਸੀਂ ਚਾਹੁੰਦੇ ਤੁਸੀਂ ਦੁਬਾਰਾ ਫੇਰ ਆਓ, ਸਾਡੀ ਇੱਜ਼ਤ ਬਣੇ, ਸਾਡੇ ਵਾਰਡ ਦੇ ਕੰਮ ਰੁਕੇ ਉਹ ਬਣਨ ਤੇ ਸਾਨੂੰ ਜੋ ਸਹੂਲਤਾਂ ਸਾਡੀਆਂ ਬੰਦ ਕੀਤੀਆਂ ਜਾ ਰਹੀਆਂ, ਸਾਨੂੰ ਉਹ ਮਿਲਣ। ਕਣਕ ਸਾਡੀ ਬੰਦ ਹੋ ਰਹੀ ਹੈ, ਰਾਸ਼ਨ ਕਾਰਡ ਸਾਡੇ ਕੱਟੇ ਜਾ ਰਹੇ ਹੈ, ਆਧਾਰ ਕਾਰਡ ਸਾਡੇ ਕੱਟੇ ਜਾ ਰਹੇ ਹੈ।
ਸਾਰੇ ਬੰਦ।
ਇਹਨਾਂ ਸਰਕਾਰ ਤੋਂ ਅਸੀਂ ਬਹੁਤ ਦੁਖੀ ਹੈ, ਇੰਨੇ ਦੁਖੀ ਹੈ ਕਿ ਹੁਣ ਫਾਹਾ ਖਾਣ ਨੂੰ ਜੀ ਕਰਦਾ ਹੈਗਾ।
ਸਰਦਾਰ ਬਨਵਾਰੀ ਜੀ।
ਅਕਾਲੀ ਦਲ ਬਾਦਲ ਜਿੰਦਾਬਾਦ। ਅਸੀਂ ਲੈ ਕੇ ਆਵਾਂਗੇ।
1,22,000 ਰੁਪਏ ਬਿੱਲ ਆਇਆ ਮੇਰੇ ਤੇ ਬਿਜਲੀ ਦਾ ਬਿੱਲ 1,22,000 ਰੁਪਏ ਜੀ। ਤੇ ਉਸ ਤੋਂ ਬਾਅਦ ਮੇਰੇ ਕੁੜੀ ਬਿਮਾਰ ਹੁੰਦੀ ਹੈ ਤੇ ਅਸੀਂ ਥੋੜੀ ਕੁੰਡੀ ਲਾ ਰਹੀ, ਚਲੋ ਕੁੰਡੀ ਨਹੀਂ ਲਗੇ, ਉਹਨਾਂ ਨੇ 1,69,000 ਰੁਪਏ ਜੁਰਮਾਨਾ ਪੈਤਾ, ਹੋਵੇ 3 ਲੱਖ ਜੀ। ਹਾਂਜੀ।
ਤੁਹਾਡੀ ਸਰਕਾਰ ਦੇ ਵਿੱਚ ਸਾਨੂੰ ਯੂਨਿਟਾਂ ਮਾਫ ਹੈਗੀਆਂ ਸੀ।
ਅੱਜ ਬਹੁਤ ਤੰਗ ਹੋਏ ਪਏ ਜੀ, ਬਹੁਤ ਜ਼ਿਆਦਾ। ਦੋਨੋਂ ਜੀ ਹੈਂਡੀਕੈਪ ਜੀ।
ਦੁਖੀ ਕਰਤਾ, ਹੁਣ ਕੀ ਕਰੀਏ? ਸਾਰਾ ਪੰਜਾਬ ਡੋਬਤਾ
ਅਸੀਂ ਦੋਨੋਂ ਜੀ ਹੈਂਡੀਕੈਪ।
ਸਾਰਾ ਪੰਜਾਬ ਤੁਹਾਡੇ ਨਾਲ ਹੈ।
ਸਾਡੇ ਚਾਚੇ ਤਾਇਆਂ ਨੂੰ, ਸਾਡੇ ਫਾਦਰ ਸਾਹਿਬ ਨੂੰ ਨਾਂ ਲੈ ਕੇ ਬੁਲਾਇਆ ਜਾਂਦਾ ਸੀ ਸਰਦਾਰ ਬਾਦਲ ਦੀ ਸਰਕਾਰ ਦੇ ਵਿੱਚ। ਵੱਡੇ ਬਾਬਾ ਜੀ ਨੂੰ, ਸ੍ਰੀ ਨਰਸੀ ਰਾਮ ਜੀ ਦਾ ਮੁੰਡਾ ਜੀ।
ਇਹ ਨਰਸੀ ਦਾ ਮੁੰਡਾ ਹੈਗਾ ਜੀ।
ਹਾਂਜੀ, ਤਹਿ ਦਿਲੋਂ ਧੰਨਵਾਦ।
ਸਰਕਾਰ ਦੇ ਵਿੱਚ, ਅਕਾਲੀ ਦਲ ਬਾਦਲ ਦੇ ਵਿੱਚ ਮਹਾਨ ਵਰਕਰ ਨੂੰ ਸਨਮਾਨ ਮਿਲਿਆ। ਹੁਣ ਦੇ ਵਰਕਰ ਕਿਸੇ ਵੀ ਸਰਕਾਰ ਦੇ ਵਿੱਚ ਕੋਈ ਸਨਮਾਨ ਨਹੀਂ ਮਿਲਦਾ। ਅਸੀਂ ਚਾਹੁੰਦੇ ਤੁਸੀਂ ਦੁਬਾਰਾ ਫੇਰ ਆਓ, ਸਾਡੀ ਇੱਜ਼ਤ ਬਣੇ, ਸਾਡੇ ਵਾਰਡ ਦੇ ਕੰਮ ਰੁਕੇ ਉਹ ਬਣਨ ਤੇ ਸਾਨੂੰ ਜੋ ਸਹੂਲਤਾਂ ਸਾਡੀਆਂ ਬੰਦ ਕੀਤੀਆਂ ਜਾ ਰਹੀਆਂ, ਸਾਨੂੰ ਉਹ ਮਿਲਣ। ਕਣਕ ਸਾਡੀ ਬੰਦ ਹੋ ਰਹੀ ਹੈ, ਰਾਸ਼ਨ ਕਾਰਡ ਸਾਡੇ ਕੱਟੇ ਜਾ ਰਹੇ ਹੈ, ਆਧਾਰ ਕਾਰਡ ਸਾਡੇ ਕੱਟੇ ਜਾ ਰਹੇ ਹੈ।
ਸਾਰੇ ਬੰਦ।
ਇਹਨਾਂ ਸਰਕਾਰ ਤੋਂ ਅਸੀਂ ਬਹੁਤ ਦੁਖੀ ਹੈ, ਇੰਨੇ ਦੁਖੀ ਹੈ ਕਿ ਹੁਣ ਫਾਹਾ ਖਾਣ ਨੂੰ ਜੀ ਕਰਦਾ ਹੈਗਾ।
ਸਰਦਾਰ ਬਨਵਾਰੀ ਜੀ।
ਅਕਾਲੀ ਦਲ ਬਾਦਲ ਜਿੰਦਾਬਾਦ। ਅਸੀਂ ਲੈ ਕੇ ਆਵਾਂਗੇ।
1,22,000 ਰੁਪਏ ਬਿੱਲ ਆਇਆ ਮੇਰੇ ਤੇ ਬਿਜਲੀ ਦਾ ਬਿੱਲ 1,22,000 ਰੁਪਏ ਜੀ। ਤੇ ਉਸ ਤੋਂ ਬਾਅਦ ਮੇਰੇ ਕੁੜੀ ਬਿਮਾਰ ਹੁੰਦੀ ਹੈ ਤੇ ਅਸੀਂ ਥੋੜੀ ਕੁੰਡੀ ਲਾ ਰਹੀ, ਚਲੋ ਕੁੰਡੀ ਨਹੀਂ ਲਗੇ, ਉਹਨਾਂ ਨੇ 1,69,000 ਰੁਪਏ ਜੁਰਮਾਨਾ ਪੈਤਾ, ਹੋਵੇ 3 ਲੱਖ ਜੀ। ਹਾਂਜੀ।
ਤੁਹਾਡੀ ਸਰਕਾਰ ਦੇ ਵਿੱਚ ਸਾਨੂੰ ਯੂਨਿਟਾਂ ਮਾਫ ਹੈਗੀਆਂ ਸੀ।
ਅੱਜ ਬਹੁਤ ਤੰਗ ਹੋਏ ਪਏ ਜੀ, ਬਹੁਤ ਜ਼ਿਆਦਾ। ਦੋਨੋਂ ਜੀ ਹੈਂਡੀਕੈਪ ਜੀ।
ਦੁਖੀ ਕਰਤਾ, ਹੁਣ ਕੀ ਕਰੀਏ? ਸਾਰਾ ਪੰਜਾਬ ਡੋਬਤਾ
ਅਸੀਂ ਦੋਨੋਂ ਜੀ ਹੈਂਡੀਕੈਪ।
ਸਾਰਾ ਪੰਜਾਬ ਤੁਹਾਡੇ ਨਾਲ ਹੈ।
ਸਾਡੇ ਚਾਚੇ ਤਾਇਆਂ ਨੂੰ, ਸਾਡੇ ਫਾਦਰ ਸਾਹਿਬ ਨੂੰ ਨਾਂ ਲੈ ਕੇ ਬੁਲਾਇਆ ਜਾਂਦਾ ਸੀ ਸਰਦਾਰ ਬਾਦਲ ਦੀ ਸਰਕਾਰ ਦੇ ਵਿੱਚ। ਵੱਡੇ ਬਾਬਾ ਜੀ ਨੂੰ, ਸ੍ਰੀ ਨਰਸੀ ਰਾਮ ਜੀ ਦਾ ਮੁੰਡਾ ਜੀ।
ਇਹ ਨਰਸੀ ਦਾ ਮੁੰਡਾ ਹੈਗਾ ਜੀ।
ਹਾਂਜੀ, ਤਹਿ ਦਿਲੋਂ ਧੰਨਵਾਦ।